ਹਾਲੇਲੂਇਆ, ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਇਹ ਗਵਾਹੀ ਐਸੇ ਮਹੀਨੇ 2 ਤਰੀਕ ਦੀ ਆ। ਇਹ ਲੈਂਟਰ ਦੀ ਗਵਾਹੀ ਆ। 2 ਤਰੀਕ ਨੂੰ ਹੀ ਲੈਂਟਰ ਸੀ ਤੇ 2 ਤਰੀਕ ਨੂੰ ਸਾਡੇ ਬੱਚੇ ਜਿਹੜੇ ਆ ਵਿਦੇਸ਼ ਤੋਂ ਦੇਸ਼ ਵਿੱਚ ਆਏ ਸਨ। ਸੋ ਰੱਬ ਦੇ ਦਾਸ ਵੀ 9 ਵਜੇ ਤੋਂ ਹੀ ਸਾਡੇ ਘਰ ਦੇ ਵਿੱਚ ਅਰਦਾਸ ਬੇਨਤੀ ਕਰ ਰਹੇ ਸਨ। ਸੋ ਅਸੀਂ ਉਹਨਾਂ ਨੂੰ ਲੈ ਕੇ ਕਾਫੀ ਲੇਟ ਹੋ ਗਏ, ਕਾਫੀ ਇਹਨਾਂ ਨੂੰ ਇੰਤਜ਼ਾਰ ਕਰਨਾ ਪਿਆ। ਸੋ ਪਰਮੇਸ਼ਰ ਦਾ ਫਰਮਾਨ ਆ, ਕਹਿੰਦਾ, ਜੋ ਵੀ ਕਾਰਜ ਤੁਸੀਂ ਕਰਦੇ ਹੋ, ਜੇਕਰ ਤੁਸੀਂ ਮੇਰੀ ਹਜ਼ੂਰੀ ਵਿੱਚ, ਮੇਰੀ ਰਹਿਨੁਮਾਈ ਦੇ ਹੇਠ ਉਹ ਕੰਮ ਨੂੰ ਕਰਦੇ ਹੋ, ਤੇ ਉਹ ਜਿਹੜਾ ਕੰਮ ਹੈ ਉਹ ਸਫਲ ਹੁੰਦਾ। ਸੋ ਰੱਬ ਦੇ ਦਾਸਾਂ ਨੇ ਜਦ ਲੈਂਟਰ ਦੇ ਉੱਤੇ ਜਾ ਕੇ ਅਰਦਾਸ ਬੇਨਤੀ ਕੀਤੀ, ਪ੍ਰਾਰਥਨਾ ਕੀਤੀ, ਪਰਮੇਸ਼ਰ ਨੂੰ ਚੰਗਾ ਲੱਗਾ ਕੰਮ। ਸੋ ਇੱਕ ਬੜੀ ਵੱਡੀ ਘਟਨਾ ਦੇ ਵਿੱਚ, ਘਟਨਾ ਤੋਂ ਪਰਮੇਸ਼ਰ ਨੇ ਸਾਨੂੰ ਬਚਾਇਆ। ਰਾਤ ਠੀਕ ਕੋਈ ਮੇਰੇ ਖਿਆਲ ਦੇ ਨਾਲ ਲਗਭਗ 8-9 ਵਜੇ ਦਾ ਟਾਈਮ ਸੀ, ਜਦ ਅਸੀਂ ਲੈਂਟਰ ਪਾ ਰਹੇ ਸੀ ਤੇ ਲੈਂਟਰ ਦੇ ਜਿਹੜਾ ਵਾਈਬ੍ਰੇਟ ਆ, ਉਹਦੀ ਤਾਰ ਜਿਹੜੀ ਕਰੈਕ ਹੋਣ ਦੇ ਕਾਰਨ ਇੱਕ ਸਾਡੇ ਸਾਥੀ ਨੂੰ ਉਹਦਾ ਕਰੰਟ ਲੱਗਾ ਬੜੇ ਜ਼ੋਰ ਦੇ ਨਾਲ। ਸੋ ਪਰਮੇਸ਼ਰ ਨੇ ਬਲ ਬੁੱਧੀ ਬਖਸ਼ੀ ਤੇ ਉਸੇ ਵੇਲੇ ਜਿਹੜੀ ਤਾਰ ਸੀ ਉਹਦੀ ਲਈ ਖਿੱਚ। ਜੇਕਰ ਤਾਰ ਨਾ ਖਿੱਚਦੇ, ਜੇਕਰ ਤਾਰ ਲਾਹੁਣ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਤੇ ਸ਼ਾਇਦ ਬੜਾ ਵੱਡਾ ਨੁਕਸਾਨ ਹੋ ਸਕਦਾ ਸੀ। ਜਿੰਨੇ ਜਾਣੇ ਲੈਂਟਰ ਦੇ ਉੱਤੇ ਸਨ, ਜਾਲ ਦੇ ਉੱਤੇ ਖਲੋਤੇ ਸਨ, ਸਭਨਾਂ ਨੂੰ ਕਰੰਟ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀਗਾ। ਪਰ ਜਦੋਂ ਆਪਣੇ ਆਪ ਨੂੰ, ਉਸ ਕਾਰਜਾਂ ਨੂੰ ਪਰਮੇਸ਼ਰ ਦੇ ਹੱਥ ਵਿੱਚ ਸੌਂਪਿਆ ਤੇ ਪਰਮੇਸ਼ਰ ਨੇ ਸਾਨੂੰ ਵੱਡੇ ਨੁਕਸਾਨ ਤੋਂ ਬਚਾਇਆ। ਸੀਗੀ ਉਸ ਬੱਚੇ ਦੀ ਮੌਤ, ਪਰਮੇਸ਼ਰ ਨੇ ਉਹਨੂੰ ਜ਼ਿੰਦਗੀ ਦੇ ਵਿੱਚ ਬਦਲ ਦਿੱਤਾ। ਕਿਉਂ ਬਦਲਿਆ? ਕਿਉਂਕਿ ਸਭ ਤੋਂ ਪਹਿਲਾਂ ਉਹਦੀ ਹਜ਼ੂਰੀ ਦੇ ਵਿੱਚ ਸਭ ਜਣੇ ਇਕੱਤਰ ਹੋ ਕੇ ਅਰਦਾਸ ਬੇਨਤੀ ਕੀਤੀ, ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਕਬੂਲ ਕੀਤੀ। ਸੀਗੀ ਸਾਡੀਆਂ ਕਮੀਆਂ, ਉਹਨਾਂ ਦਾ ਸਿਰਫ ਹੁਲਾਰਾ ਮਾੜਾ ਜਿਹਾ ਦਿੱਤਾ ਤੇ ਪਰਮੇਸ਼ਰ ਦਾ ਧੰਨਵਾਦ ਆ ਕਿ ਲੈਂਟਰ ਵੀ ਸਹੀ ਸਲਾਮਤ ਪਿਆ। ਜਿੰਨੇ ਜੀ ਉੱਥੇ ਖਲੋਤੇ ਸਨ, ਉਹਨਾਂ ਨੂੰ ਵੀ ਪਰਮੇਸ਼ਰ ਨੁਕਸਾਨ ਤੋਂ ਬਚਾਇਆ। ਜਿਸ ਬੱਚੇ ਨੂੰ ਕਰੰਟ ਲੱਗਾ ਸੀ, ਉਹਨੂੰ ਵੀ ਪਰਮੇਸ਼ਰ ਨੇ ਨੁਕਸਾਨ ਤੋਂ ਬਚਾਇਆ। ਸੋ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ, ਮਾਫ ਕਰਿਓ। ਮੇਰਾ ਨਾਮ ਬਿੱਕਰ ਆ, ਪਿੰਡ ਮੇਰਾ ਬੰਜਾਵਾਲ ਆ। ਇਹ ਸ਼ੁਰੂ ਤੋਂ ਕਹਿਣਾ ਸੀ, ਇਹ ਕਹਿ ਨਹੀਂ ਸਕਿਆ। ਧੰਨਵਾਦ ਸਰ, ਜੈ ਮਸੀਹ।